ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ ਅਰਜਨ ਹਰਗੋਬਿੰਦ ਸਿਮਰੋ ਸ੍ਰੀ।
ਸ਼ਾਹ ਜੀ ਤੋਂ ਖੁਸ਼ੀਆਂ ਪ੍ਰਾਪਤ ਕਰੋ, ਆਪਣੀ ਜ਼ਿੰਦਗੀ ਦੇ ਸਵਾਸਾਂ ਨੂੰ ਸਫਲ ਕਰੋ। ਆਓ ਬੜੇ ਪਿਆਰ ਸਤਿਕਾਰ ਦੇ ਨਾਲ। ਵਾਹਿ।
ਲੈ ਲਿਓ ਜੀ। ਸ਼ਸਤਰਾਂ ਵਾਲਾ ਆਸਣ ਇੱਥੇ ਪਹੁੰਚਾਉਣ ਦੀ ਕਿਰਪਾਲਤਾ ਕਰੋ। ਟੀਮ ਨੂੰ ਬੇਨਤੀ ਹੈ ਜੀ।
ਉਹ ਮੈਂ ਰੋਹ ਵਿੱਚ ਤੇਗਾ ਮਾਰੀਆਂ, ਉਹਦੀ ਢਾਲ ਨਿਮਾਣੀ, ਉਹ ਢਾਲਾਂ ਦੇ ਫੁੱਲ ਝੜ ਗਏ। ਉਹ ਸਿੰਘਾ ਉਹ ਜੀਓ ਯੋ ਲਿਆ ਚਿੱਟਾ। ਇਹ ਆ ਜੀ ਸਾਡੇ ਖਾੜੇ ਦਾ ਨਾਮ ਆ ਚਿੱਟਾ, ਭਾਵੇਂ ਰੰਗ ਦਾ ਕਾਲਾ ਪਰ ਨਾਂ ਚਿੱਟਾ।
ਹਲੋ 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 ਬਾਬਾ ਜੀ, ਆ ਦੇ ਦੋ। ਆ ਗਿਆ, ਆ ਗਿਆ, ਕੋਈ ਨਹੀਂ।
nagar kirtan ਪਹੁੰਚਿਆ ਗਿੱਲ ਪਰਿਵਾਰ ਦੇ ਘਰੇ, ਕੀ ਕਹੋਗੇ?
ਧੰਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦੇ gurupurav ਤੇ ਸੰਬੰਧ ਦੇ ਵਿੱਚ ਅੱਜ ਜੋ ਕਿ ਡੇਰਾ ਸੰਤ baba tara singh ji khuhdil ਪਿੰਡ jand wala bheme shah ਤੋਂ ਇੱਕ ਵਿਸ਼ਾਲ nagar kirtan ਸਜਾਇਆ ਗਿਆ, ਜੋ ਕਿ ਚੱਲ ਕੇ ਸਾਡੇ ਨਗਰ ਖੁੜੰਜ ਢਾਣੀ ਸਰਦਾਰ ਰਾਜਪ੍ਰੀਤ ਸਿੰਘ, ਸਰਦਾਰ ਗੁਰਪ੍ਰੀਤ ਸਿੰਘ ਵਿਖੇ ਪਹੁੰਚਿਆ ਤੇ ਜਿੱਥੇ ਬਹੁਤ ਹੀ ਜ਼ੋਰਦਾਰ ਸਵਾਗਤ ਹੋਇਆ, ਜਿੱਥੇ ਮੈਂ ਸਮੁੱਚੀ ਸੰਗਤ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਆਖਦਾ ਪਰਿਵਾਰ ਵੱਲੋਂ, ਨਗਰ ਵੱਲੋਂ, ਉੱਥੇ ਹੀ ਦੇਸ਼ ਵਿਦੇਸ਼ 'ਚ ਵਸਦੇ ਸਮੂਹ ਸਿੱਖ ਭਾਈਚਾਰੇ ਨੂੰ ਅੱਜ ਦੇ gurupurav ਦੀਆਂ ਲੱਖ ਲੱਖ ਵਧਾਈ ਦਿੰਦਾ।
ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ gurupurav ਤੇ ਜੀ nagar kirtan ਸਜਾਇਆ ਗਿਆ ਹੈਗਾ ਜੀ। ਬਾਬਾ ਖੁਸ਼ਦਿਲ ਜੀ ਜੰਡ ਵਾਲੇ ਭੀਮੇ ਸ਼ਾਹ ਤੋਂ ਜੋ ਉੱਥੋਂ ਸੱਜ ਕੇ ਅੱਜ ਸਾਡੇ ਨ- ਘਰੇ ਪਹੁੰਚਿਆ, ਉਹਦਾ ਅੱਜ ਨਿੱਘਾ ਸਵਾਗਤ ਕਰਕੇ ਜਥੇਦਾਰ ਜੀ ਨੇ ਨਾਲ ਸਾਰੇ ਨਗਰ ਨੇ ਕੀਤਾ ਜੀ। ਅਸੀਂ ਸਾਰੀ ਸਾਧ ਸੰਗਤ ਇੱਥੇ ਪਹੁੰਚਣ ਤੇ ਉਹਨਾਂ ਦਾ ਬਹੁਤ ਅਤੀ ਧੰਨਵਾਦ ਹਾਂ, ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀਮਾਨ ਇੱਕ ਸੌ ਅੱਠ ਸੰਤ baba tara singh ji khuhdil, ਜਿਨ੍ਹਾਂ ਦੇ ਪਹਿਲੇ ਪ੍ਰਕਾਸ਼ ਪੁਰਬ ਸ੍ਰੀ ਗੁਰੂ ਨਾਨਕ ਦੇਵ ਜੀ, ਉਹਨਾਂ ਦੇ ਅੱਜ ਜੋ ਕਿ ਉਹਨਾਂ ਦੇ gurupurav ਨੂੰ ਮੁੱਖ ਰੱਖਦਿਆਂ ਹੋਇਆਂ, ਜੋ ਕਿ ਹਰ ਸਾਲ ਦੀ ਤਰ੍ਹਾਂ ਬੜੇ ਪਿਆਰ ਸਤਿਕਾਰ ਦੇ ਨਾਲ ਬਾਬਾ ਖੁਸ਼ਦਿਲ ਲੰਗਰ ਕਮੇਟੀ ਵੱਲੋਂ ਅ, ਬਹੁਤ ਹੀ ਸਤਿਕਾਰ ਨਾਲ ਜੋ ਕਿ ਜਲ ਸੇਵਾ ਲਿਆਂਦੀ ਜਾਂਦੀ ਹੈ। ਇਸ ਸਾਲ ਵੀ ਬਾ- ਬਾਬਾ ਜੀ ਦੇ ਸਹਿਯੋਗ ਸਤਿਕਾਰ ਦੇ ਨਾਲ, bapu khusdil ਜੀ ਸਤਿਕਾਰ ਦੇ ਨਾਲ ਅੱਜ ਜਲ ਸੇਵਾ ਲਿਆਂਦੀ ਗਈ ਤੇ ਸਾਰੇ ਸੇਵਾਦਾਰਾਂ ਦਾ ਬਹੁਤ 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 ਧੰਨਵਾਦ ਕਰਦਾ, ਸਾਰੇ ਨਗਰ ਦਾ ਬਹੁਤ ਧੰਨਵਾਦ ਕਰਦਾ, ਜਿੰਨੇ ਵੀ ਲਾਗੇ ਤਾਗੇ ਆਪਣੇ ਪਿੰਡ ਪੈਂਦੇ ਆ, ਜਿੰਨੇ ਵੀ ਸੇਵਾ ਨਿਭਾ ਰਹੀਆਂ ਸੰਗਤਾਂ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਬਾਬਾ ਜੀ ਦੇ ਗੁਰੂ ਨਾਨਕ ਪਾਤਸ਼ਾਹ ਦੇ ਪੂਰਬ ਪੂਰਬ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ,
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿੱਤੇ ਕਈ ਮੁਲਕ ਜਿੱਤੇ, ਉਹ ਭਾਰਤ ਆਪਣੇ ਨਾਂ ਦੇ ਚਲਾ ਗਏ ਨੇ। ਉਹ ਮੈਂ ਕੁਰਬਾਨ ਜਾਵਾਂ ਕਲਗੀਆਂ ਵਾਲੇ ਬਾਦਸ਼ਾਹ ਦੇ, ਉਹ ਜੋ ਸਾਨੂੰ ਨਿਹੰਗ ਸਿੰਘ ਬਣਾ ਗਏ ਨੇ, ਜੋ ਸਾਨੂੰ ਨਿਹੰਗ ਸਿੰਘ ਬਣਾ ਗਏ ਨੇ। ਜੈਕਾਰਾ ਗਜਾਵੇ ਨਿਹਾਲ। ਸ੍ਰੀ ਅਕਾਲ। ਚਲੋ ਜੀ ਰਮਦਾ। ਪਿਓ ਦੇਗਾ ਹੁਣ ਦੇਖੀ ਉਹਦੇ ਭੁਏਗਾ, ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੂ, ਉਹਦੇ ਲੱਖਾਂ ਲਹੂ ਵੀ ਤੇਰੀਆਂ ਖੋਹ ਦੇਗਾ। ਵਾਹ ਜੀ ਵਾਹ, ਵਾਹ ਜੀ ਵਾਹ। ਚਲੋ ਚਲੋ ਚਲੋ।
ਚਲੋ ਚਲੋ।
ਕੀ ਕਰਾਦਾ ਜੀ? ਆਹੀ ਕਰਾਦਾ ਜੀ। ਚਲੋ ਚਲੋ।
ਕੀ ਹੋ ਗਿਆ ਜੀ nagar kirtan ਪਿੰਡ ਚੱਕ ਰੋਹੀ ਵਾਲਾ ਸੱਜਿਆ ਜੀ?
ਅੱਜ ਪਿੰਡ ਜੰਡ ਵਾਲਾ ਭੀਮੇ ਸ਼ਾਹ ਤੋਂ ਜੋ ਆਏ ਸਾਲ nagar kirtan ਚੱਲ ਕੇ ਆਉਂਦਾ ਹੈ, ਸਾਰੇ ਪਿੰਡਾਂ ਦੇ ਵਿੱਚ ਹੁੰਦਾ ਹੋਇਆ ਸੰਮੇ ਵਾਲੀ ਖੜੰਜ, ਘੇਰੂ ਵਾਲਾ ਤੇ ਰੋਹੀ ਵਾਲਾ ਪਹੁੰਚਿਆ ਹੈ। ਜਿੰਨੀਆਂ ਸੰਗਤਾਂ ਵਿੱਚ ਉਤਸ਼ਾਹ ਸੀ, ਉਸ ਤੋਂ ਕਿਤੇ ਜ਼ਿਆਦਾ ਉਤਸ਼ਾਹ ਸਾਡੇ ਪਿੰਡ ਦੀਆਂ ਸੰਗਤਾਂ ਦੇ ਵਿੱਚ ਸੀ। ਹਰੇਕ ਬੰਦੇ ਨੇ ਵਰ੍ਹਦੇ ਮੀਂਹ ਦੇ ਵਿੱਚ, ਉੱਤੋਂ ਕੁਦਰਤੀ ਮੀਂਹ ਦਾ ਮੌਸਮ ਬਣ ਗਿਆ, ਜਿਹਦੇ ਕਰਕੇ ਥੋੜ੍ਹੀ ਜਿਹੀ ਦਿੱਕਤ ਆਈ ਹੈ, ਪਰ ਸਾਰੇ ਪਿੰਡ ਦੀ ਸੰਗਤ ਨੇ ਜਿੰਨੀ ਵੱਧ ਤੋਂ ਵੱਧ ਕੇ ਹੋ ਸਕਦੀ ਹੈ ਉਨੀ ਸੇਵਾ ਕੀਤੀ ਹੈ। ਅੱਜ ਇਸ nagar kirtan ਦੇ ਵਿੱਚ ਅਸੀਂ ਸਾਰੇ ਪਿੰਡ ਦੇ ਸਮੁੱਚੇ ਸਾਥ ਦੇ ਨਾਲ ਅਸੀਂ ਕਿੱਲਿਆਂ ਦਾ ਲੰਗਰ ਲਾਇਆ ਸੀ, ਜਿਹਦੇ ਵਿੱਚ ਸਾਰੇ ਪਿੰਡ ਦੇ ਸੇਵਾਦਾਰਾਂ ਨੇ ਸੇਵਾ ਕੀਤੀ ਹੈ ਤੇ ਜਿਨ੍ਹਾਂ ਨੇ ਆਪਦੀ ਜੇਬ ਦੇ ਵਿੱਚੋਂ ਮਾਇਆ ਜਿੰਨੀ ਪਾਉਣੀ ਸੀ ਉਸ ਤਰੀਕੇ ਨਾਲ ਉਹਨਾਂ ਨੇ ਉਹ ਪਾਈ ਹੈ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਿ ਗੁਰੂ ਨਾਨਕ ਦੇਵ ਜੀ ਦੇ gurupurav ਨੂੰ ਸਮਰਪਿਤ ਜੰਡ ਵਾਲਾ ਭੀਮੇ ਸ਼ਾਹ bapu khusdil ji ਦੇ ਦਰਬਾਰ ਤੋਂ nagar kirtan ਆਉਂਦਾ ਹੈ ਹਰ ਸਾਲ ਦੀ ਤਰ੍ਹਾਂ। ਇਸ ਸਾਲ ਵੀ ਅਲੱਗ-ਅਲੱਗ ਪਿੰਡਾਂ ਚੋਂ ਹੁੰਦਾ ਹੋਇਆ ਜੰਡ ਵਾਲਾ ਭੀਮੇ ਸ਼ਾਹ ਤੋਂ ਚੱਲਿਆ ਸੀ, ਸੰਮੇ ਵਾਲੀ, ਖੜੰਜ, ਚੱਕ ਘੇਰੂ ਵਾਲਾ ਤੇ ਆਪਣੇ ਪਿੰਡ ਚੱਕ ਰੋਹੀ ਵਾਲੇ ਵਿੱਚ ਪਹੁੰਚਿਆ ਹੈ। ਸਾਰੇ ਨਗਰ ਦੇ ਸਹਿਯੋਗ ਨਾਲ ਜੋ ਹਰ ਸਾਲ ਦੀ ਤਰ੍ਹਾਂ ਲੰਗਰ ਲਗਾਇਆ ਜਾਂਦਾ ਹੈ, ਅੱਜ ਵੀ ਕੇਲਿਆਂ ਦਾ ਲੰਗਰ ਲੱਗਾ ਹੈ ਤੇ ਕੁਦਰਤੀ ਮੌਸਮ ਖਰਾਬ ਹੋ ਗਿਆ ਤੇ ਸੇਵਾਦਾਰਾਂ ਨੇ ਬਹੁਤ ਖੂਬੀ ਨਾਲ ਸੇਵਾ ਨਿਭਾਈ ਅਤੇ ਚਲੋ ਪ੍ਰਮਾਤਮਾ ਕਿਰਪਾ ਕਰੀ ਰੱਖੇ। ਗੁਰੂ ਨਾਨਕ ਦੇਵ ਜੀ ਦੇ gurupurav ਨੂੰ ਸਮਰਪਿਤ ਲੰਗਰ ਲੱਗਾ ਹੈ ਤੇ ਬਸ ਇਹੀ ਹੈ ਜੀ। ਨਗਰ ਨਿਵਾਸੀ, ਸਾਰੇ ਨਗਰ ਨਿਵਾਸੀਆਂ ਦਾ, ਸੰਗਤਾਂ ਦਾ ਧੰਨਵਾਦ ਜੋ ਕਿ ਗੁਰਦੁਆਰਾ ਸਾਹਿਬ ਪਹੁੰਚੀਆਂ ਨੇ ਔਰ ਇੰਨੀ ਅ, ਸ਼ਰਧਾ ਦੇ ਨਾਲ ਸੇਵਾ ਨਿਭਾਈ ਹੈ। ਧੰਨ-